ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ, ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕੀ ਫੈਂਟਨਿਲ ਜ਼ਬਤ ਕਰਨ ਦਾ ਵੱਡਾ ਹਿੱਸਾ ਦੱਖਣੀ ਸਰਹੱਦ ਨਾਲ ਜੁੜਿਆ। 99% ਗੋਲੀਆਂ ਤੇ 97% ਪਾਊਡਰ ਮੈਕਸੀਕੋ ਦੀ ਸਰਹੱਦ ਤੋਂ ਬਰਾਮਦ। ਕੈਨੇਡੀਅਨ ਯਾਤਰੀਆਂ ਦੀ ਅਮਰੀਕੀ ਯਾਤਰਾ ਦੇ ਵਿੱਚ ਆਈ ਗਿਰਾਵਟ। ਕੈਨੇਡੀਅਨ ਗੱਡੀਆਂ ਦੀ ਗਿਣਤੀ ਪਿਛਲੇ ਸਾਲ ਦੇ ਨਾਲੋਂ 33% ਘਟੀ। ਕਿਊਬਿਕ 2026 ਤੱਕ ਇਮੀਗ੍ਰੈਂਟਸ ਨੂੰ ਸਪਾਂਸਰ ਕਰਨ ਵਾਲੀਆਂ ਕੁਝ ਅਰਜ਼ੀਆਂ ਨਹੀਂ ਕਰੇਗਾ ਸਵੀਕਾਰ। ਸੂਬੇ ਨੇ ਕਿਹਾ, ਇਹਨਾਂ ਸ਼੍ਰੇਣੀਆਂ ਦੇ ਵਿੱਚ ਲਿਮਿਟ ਹੋ ਚੁੱਕੀ ਸੀ ਕ੍ਰਾਸ। ਖਬਰਾਂ ਵਿਸਥਾਰ ਨਾਲ। BC ਦੇ ਸਿਹਤ ਮੰਤਰੀ ਦੇ ਵੱਲੋਂ ਵੀਰਵਾਰ ਸਵੇਰੇ ਸੂਬੇ ਦੇ ਵਿੱਚ ਖਸਰੇ ਦੇ ਮਾਮਲਿਆਂ ਦੀ ਸਥਿਤੀ ਬਾਰੇ ਜਿਹੜਾ ਉਹ ਅਪਡੇਟ ਦਿੱਤਾ ਗਿਆ ਔਰ ਸੈਂਟਰ ਫਾਰ ਡਿਸੀਜ਼ ਕੰਟਰੋਲ ਦਾ ਇਹ ਕਹਿਣਾ ਹੈ ਕਿ ਇਸ ਵੇਲੇ ਜਿਹੜੀ ਹੈ ਇਸ ਸਾਲ ਹੁਣ ਤੱਕ ਲਗਭਗ 100 ਮਾਮਲੇ ਸਾਹਮਣੇ ਆ ਚੁੱਕੇ ਨੇ ਅਤੇ ਫਿਲਹਾਲ ਇਹਨਾਂ ਦੇ ਵਿੱਚੋਂ 2/3 ਤੋਂ ਵੱਧ ਜਿਹੜੇ ਨੇ ਉਹ ਉੱਤਰੀ ਸਿਹਤ ਜਿਹੜੇ ਨੇ ਉਹਦੇ ਨਾਲ ਜੁੜੇ ਹੋਏ ਨੇ, ਖਾਸ ਕਰਕੇ ਉੱਤਰੀ ਸਿਹਤ ਖੇਤਰ ਦੇ ਵਿੱਚ ਸਾਹਮਣੇ ਆਏ ਨੇ। ਸੋ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਵਿੱਚ ਰਿਪੋਰਟ ਕੀਤੇ ਗਏ ਜਿਹੜੇ ਮਾਮਲੇ ਆ, ਉਹਨਾਂ ਦੀ ਗਿਣਤੀ ਦੁੱਗਣੀ ਤੋਂ ਵੀ ਵੱਧ ਹੋ ਗਈ ਹੈ। ਖਸਰਾ ਜਿਹੜਾ ਹੈ ਉਹ ਇੱਕ ਛੂਤ ਵਾਲੀ ਜਿਹੜੀ ਹੈ ਉਹ ਬਿਮਾਰੀ ਦੀ ਤਰ੍ਹਾਂ ਹੁੰਦਾ ਹੈ ਜੋ ਹਵਾ ਰਾਹੀਂ ਫੈਲਦਾ ਹੈ, ਜਿਸ ਤੇ ਸ਼ੁਰੂਆਤੀ ਜਿਹੜੇ ਲੱਛਣਾਂ ਦੇ ਵਿੱਚ ਬੁਖਾਰ, ਖੰਘ, ਨੱਕ ਵਗਣਾ ਅਤੇ ਲਾਲ ਅਤੇ ਅੱਖਾਂ ਦੇ ਵਿੱਚ ਜਿਹੜਾ ਉਹ ਪਾਣੀ ਵਾਲੀਆਂ ਅੱਖਾਂ ਜਿਹੜੀਆਂ ਨੇ ਉਹ ਸ਼ਾਮਿਲ ਹੈ। ਸੋ ਇਸ ਤਰ੍ਹਾਂ ਦੇ ਸਿੰਪਟਮਸ ਜਿਹੜੇ ਨੇ ਹੁੰਦੇ ਨੇ ਔਰ ਕੁਝ ਦਿਨਾਂ ਬਾਅਦ ਅਕਸਰ ਧੱਫੜ ਉੱਭਰਨੇ ਸ਼ੁਰੂ ਹੋ ਜਾਂਦੇ ਨੇ ਜੋ ਚਿਹਰੇ ਤੋਂ ਸ਼ੁਰੂ ਹੁੰਦੇ ਨੇ ਅਤੇ ਫਿਰ ਸਰੀਰ ਦੇ ਵਿੱਚ ਜਿਹੜਾ ਉਹ ਫੈਲ ਜਾਂਦੇ ਨੇ। ਸੋ ਸਥਾਨਕ ਸਿਹਤ ਅਧਿਕਾਰੀਆਂ ਦਾ ਕਹਿਣਾ ਹੈ ਕਿ ਖਸਰਾ ਹੋਣ ਦਾ ਸਭ ਤੋਂ ਵੱਧ ਖਤਰਾ ਉਹਨਾਂ ਲੋਕਾਂ ਨੂੰ ਹੁੰਦਾ ਹੈ ਜਿਨ੍ਹਾਂ ਨੂੰ ਕਦੇ ਜਿਹੜਾ ਇਹ ਨਹੀਂ ਪਹਿਲਾਂ ਹੋਇਆ। ਸੋ ਜਿਨ੍ਹਾਂ ਨੂੰ ਕਦੇ ਇਹ ਬਿਮਾਰੀ ਨਹੀਂ ਹੋਈ, ਉਹ ਜ਼ਿਆਦਾ ਇਸ ਦੀ ਲਪੇਟ ਦੇ ਵਿੱਚ ਨੇ ਔਰ ਜਿਨ੍ਹਾਂ ਨੂੰ ਟੀਕਾਕਰਨ ਵੀ ਨਹੀਂ ਕੀਤਾ ਗਿਆ। ਅਲਬਰਟਾ ਨੇ ਬੁੱਧਵਾਰ ਨੂੰ ਰਿਪੋਰਟ ਦਿੱਤੀ ਹੈ ਕਿ ਮਾਰਚ ਤੋਂ ਲੈ ਕੇ ਹੁਣ ਤੱਕ ਜੇ ਦੇਖਿਆ ਜਾਵੇ ਤਾਂ 1246 ਜਿਹੜੇ ਲੋਕ ਨੇ ਉਹ ਇਸ ਛੂਤ ਵਾਲੀ ਬਿਮਾਰੀ ਦੇ ਨਾਲ ਸੰਕਰਮਿਤ ਹੋਏ ਨੇ, ਜਿਸ ਦੇ ਨਾਲ ਇਹ ਉੱਤਰੀ ਅਮਰੀਕਾ ਦੇ ਵਿੱਚ ਪ੍ਰਤੀ ਵਿਅਕਤੀ ਸਭ ਤੋਂ ਜਿਹੜਾ ਉਹ ਵੱਧ ਖਸਰੇ ਦੇ ਕੇਸਾਂ ਵਾਲਾ ਖੇਤਰ ਬਣ ਗਿਆ ਹੈ। ਅਲਬਰਟਾ ਦੇ ਵਿੱਚ ਓਨਟਾਰੀਓ ਦੇ ਨਾਲੋਂ ਜਿਹੜਾ ਉਹ ਦੁੱਗਣੇ ਖਸਰੇ ਦੇ ਕੇਸ ਪੁਸ਼ਟੀ ਕੀਤੇ ਗਏ ਨੇ, ਜਿੱਥੇ ਅਕਤੂਬਰ ਦੇ ਵਿੱਚ ਜਿਹੜਾ ਇਸ ਦੇ ਪ੍ਰਕੋਪ ਦੀ ਸ਼ੁਰੂਆਤ ਤੋਂ ਬਾਅਦ 1910 ਪੁਸ਼ਟੀ ਕੀਤੇ ਗਏ ਜਿਹੜੇ ਨੇ ਉਹ ਕੇਸ ਜਿਹੜੇ ਨੇ ਉਹ ਇਨਫੈਕਸ਼ਨਾਂ ਦੀ ਜਿਹੜੀ ਹੈ ਉਹ ਰਿਪੋਰਟ ਕੀਤੀ ਗਈ ਹੈ। ਹੈਲਥ ਕੈਨੇਡਾ ਦਾ ਕਹਿਣਾ ਹੈ ਕਿ 1998 ਦੇ ਵਿੱਚ ਦੇਸ਼ ਦੇ ਵਿੱਚੋਂ ਖਸਰਾ ਖਤਮ ਕਰ ਦਿੱਤਾ ਗਿਆ ਸੀ ਅਤੇ ਅਲਬਰਟਾ ਜਿਹੜਾ ਹੈ, ਅਲਬਰਟਾ ਦੇ ਵਿੱਚ ਇਹ ਵਾਧਾ ਜਿਹੜਾ ਹੈ ਉਹ ਲਗਭਗ 40 ਸਾਲਾਂ ਦੇ ਵਿੱਚ ਸਭ ਤੋਂ ਗੰਭੀਰ ਰਿਹਾ।
ਪਿਛਲੇ ਮਹੀਨੇ BC ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਕੈਨੇਡਾ ਭਰ ਦੇ ਵਿੱਚ ਖਸਰੇ ਦਾ ਵਾਧਾ ਫੈਲਾਅ ਟੀਕਾਕਰਨ ਵਿਰੋਧੀ ਜਿਹੜੀ ਹੈ ਉਹ ਸਿਆਸਤਦਾਨਾਂ ਦੀ ਲਾਪਰਵਾਹੀ ਦਾ ਜਿਹੜਾ ਉਹ ਦੁਖਦਾਈ ਅਨੁਮਾਨਯੋਗ ਨਤੀਜਾ ਹੈ। ਉਹਨਾਂ ਨੇ ਵੈਨਕੂਵਰ ਦੇ ਵਿੱਚ ਇੱਕ ਕਾਨਫਰੰਸ ਦੌਰਾਨ ਦੱਸਿਆ ਕਿ ਸੂਬਾਈ ਅਧਿਕਾਰੀਆਂ ਦਾ ਧਿਆਨ ਹੁਣ ਇਹ ਯਕੀਨੀ ਬਣਾਉਣਾ ਹੈ ਕਿ ਜਿਹੜੇ ਲੋਕ ਸੁਰੱਖਿਅਤ ਨਹੀਂ ਹੈ, ਉਹਨਾਂ ਨੂੰ ਪੂਰਾ ਟੀਕਾਕਰਨ ਮਿਲੇ। ਨਿਊਯਾਰਕ ਸਥਿਤ ਇੱਕ ਥਿੰਕ ਟੈਂਕ ਦੀ ਇੱਕ ਨਵੀਂ ਰਿਪੋਰਟ ਦੇ ਵਿੱਚ ਜਿਹੜਾ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਦੇ ਉੱਤੇ ਟੈਰਿਫ ਲਗਾਉਣ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਤਰਕ ਜਿਹੜੇ ਨੇ ਉਹ ਸ਼ਾਮਿਲ ਕੀਤੇ ਗਏ ਨੇ। ਖਾਸ ਕਰਕੇ ਤਰਕ ਦੇ ਉੱਤੇ ਹੁਣ ਸਵਾਲ ਚੁੱਕੇ ਜਾ ਰਹੇ ਨੇ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅੰਕੜੇ ਦਰਸਾਉਂਦੇ ਨੇ ਕਿ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਫੈਂਟਾਨਿਲ ਜ਼ਬਤ ਜਿਹੜੇ ਨੇ ਉਹ ਕੀਤੇ ਜਾਣ ਵਾਲੇ ਜ਼ਿਆਦਾਤਰ ਮਾਮਲੇ ਦੱਖਣੀ ਸਰਹੱਦ ਦੇ ਨਾਲ ਜੁੜੇ ਹੋਏ ਨੇ। ਮੈਨਹਟਨ ਇੰਸਟੀਚਿਊਟ ਨੇ 2013 ਤੋਂ 2024 ਤੱਕ 50 ਅਮਰੀਕੀ ਰਾਜਾਂ ਜਿਹੜੇ ਨੇ ਉਹਨਾਂ ਦੇ ਵਿੱਚ ਅਤੇ ਵਾਸ਼ਿੰਗਟਨ DC ਦੇ ਵਿੱਚ ਕੀਤੇ ਗਏ ਫੈਂਟਨਿਲ ਜ਼ਬਤ ਕੀਤੇ ਜਾਣ ਦੇ ਨਵੇਂ ਜਿਹੜੇ ਨੇ ਉਹ ਅੰਕੜਿਆਂ ਦਾ ਵਿਸ਼ਲੇਸ਼ਣ ਕੀਤਾ, ਜਿਸ ਦੇ ਵਿੱਚ ਪਿਛਲੇ ਜਿਹੜੇ ਨੇ ਉਹ ਅੰਕੜਿਆਂ ਦੇ ਉੱਤੇ ਵੀ ਧਿਆਨ ਦਿੱਤਾ ਗਿਆ। ਪਿਛਲੇ 2 ਸਾਲਾਂ ਦੇ ਵਿੱਚ ਧਿਆਨ ਕੇਂਦਰਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਪਾਇਆ ਗਿਆ ਕਿ ਲਗਭਗ 99% ਗੋਲੀਆਂ ਤੇ 97% ਪਾਊਡਰ ਮੈਕਸੀਕੋ ਦੀ ਸਰਹੱਦ ਦੇ ਉੱਤੇ ਮਿਲਿਆ ਸੀ। ਰਿਪੋਰਟ ਦੇ ਵਿੱਚ ਪਾਇਆ ਗਿਆ ਹੈ ਕਿ ਕੈਨੇਡੀਅਨ ਸਰਹੱਦ ਦੇ ਨਾਲ ਵੱਡੇ ਪੱਧਰ ਦੇ ਉੱਤੇ ਫੈਂਟਨਿਲ ਦੇ ਦੌਰੇ ਦੇ ਮੁਕਾਬਲੇ ਇਹ ਜਿਹੜੀ ਹੈ ਉਹ ਬਹੁਤ ਹੀ ਘੱਟ ਸਨ। ਟਰੰਪ ਨੇ ਮਾਰਚ ਦੇ ਵਿੱਚ ਕੈਨੇਡਾ ਦੇ ਉੱਤੇ ਆਰਥਿਕ ਤੌਰ ਦੇ ਉੱਤੇ ਟੈਰਿਫ ਲਗਾਉਣ ਦੇ ਲਈ ਫੈਂਟਨਿਲ ਦੀ ਤਸਕਰੀ ਨੂੰ ਲੈ ਕੇ ਉੱਤਰੀ ਸਰਹੱਦ ਦੇ ਉੱਤੇ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕੀਤਾ। ਉਸਨੇ ਸਭ ਤੋਂ ਜਿਹੜੇ ਨੇ ਉਹ ਬਹੁਤ ਕੁਝ, ਖਾਸ ਕਰਕੇ ਉਹਨਾਂ ਨੇ ਕੁਝ ਦਿਨਾਂ ਬਾਅਦ ਕੈਨੇਡਾ, ਅਮਰੀਕਾ ਤੇ ਮੈਕਸੀਕੋ ਵਪਾਰ ਸਮਝੌਤੇ ਦੀ ਜਿਹੜੀ ਪਾਲਣਾ ਕਰਨ ਵਾਲੀਆਂ ਦਰਾਮਦਾਂ ਦੇ ਉੱਤੇ ਟੈਰਿਫਾਂ ਨੂੰ ਰੋਕ ਦਿੱਤਾ। ਨਵੇਂ ਫੈਡਰਲ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਗਰਮੀਆਂ ਦੇ ਸੀਜ਼ਨ ਦੇ ਵਿੱਚ ਵੀ ਕੈਨੇਡਾ ਅਤੇ ਅਮਰੀਕਾ ਦੇ ਵਿੱਚ ਜਿਹੜੀ ਹੈ ਉਹ ਗਿਰਾਵਟ ਜਾਰੀ ਹੈ। ਵੀਰਵਾਰ ਨੂੰ ਪ੍ਰਕਾਸ਼ਿਤ ਹੋਏ ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ ਜੂਨ ਮਹੀਨੇ ਦੇ ਵਿੱਚ ਅਮਰੀਕਾ ਤੋਂ ਵਾਪਸ ਆਉਣ ਵਾਲੀਆਂ ਕੈਨੇਡੀਅਨ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਹਿਸਾਬ ਦੇ ਨਾਲ ਇਹਨਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 33% ਘੱਟ ਰਹੀ। ਇਸੇ ਤਰ੍ਹਾਂ ਅਮਰੀਕੀ ਲੋਕਾਂ ਦੇ ਕਾਰ ਉੱਤੇ ਕੈਨੇਡਾ ਆਉਣ ਵਾਲੀਆਂ ਯਾਤਰੀਆਂ ਦੇ ਵਿੱਚ ਵੀ ਜਿਹੜੀ ਹੈ ਉਹ ਘੱਟੋ ਘੱਟ 10.4% ਦੀ ਗਿਰਾਵਟ ਦਰਜ ਹੋਈ ਹੈ। ਦੱਸ ਦਈਏ ਕਿ ਕੈਨੇਡਾ ਤੋਂ ਅਮਰੀਕਾ ਜਿਹੜੇ ਆਵਾਗਾਉਣ ਦਾ ਸਭ ਤੋਂ ਆਮ ਤਰੀਕਾ ਗੱਡੀਆਂ ਰਾਹੀਂ ਹੀ ਸਫ਼ਰ ਹੁੰਦਾ ਹੈ। ਸੋ ਇਸ ਦੇ ਨਾਲ ਹੀ ਜਿਹੜਾ ਉਹ ਅਮਰੀਕਾ ਤੋਂ ਹਵਾਈ ਜਹਾਜ਼ ਰਾਹੀਂ ਵਾਪਸ ਆਉਣ ਵਾਲੇ ਕੈਨੇਡੀਅਨਸ ਦੀ ਗਿਣਤੀ ਵੀ 22% ਘੱਟ ਦਰਜ ਹੋਈ ਹੈ। ਇੱਥੇ ਦਿਲਚਸਪ ਗੱਲ ਇਹ ਹੈ ਕਿ ਭਾਵੇਂ ਕੈਨੇਡੀਅਨ ਲੋਕ ਅਮਰੀਕਾ ਘੱਟ ਜਿਹੜਾ ਉਹ ਜਾ ਰਹੇ ਨੇ, ਪਰ ਕੈਨੇਡੀਅਨਸ ਦੀ ਹੋਰ ਦੇਸ਼ਾਂ ਦੇ ਵੱਲ ਯਾਤਰਾ ਦੇ ਵਿੱਚ ਜੂਨ ਦੇ ਵਿੱਚ ਜਿਹੜਾ ਉਹ 2024 ਦੇ ਨਾਲੋਂ ਜੂਨ 2025 ਦੇ ਵਿੱਚ 7.3% ਦਾ ਵਾਧਾ ਹੋਇਆ ਹੈ।
ਕਿਊਬਿਕ ਸਰਕਾਰ ਦਾ ਇਹ ਕਹਿਣਾ ਹੈ ਕਿ ਉਹ ਅਗਲੇ ਸਾਲ ਤੱਕ ਉਹਨਾਂ ਰੈਜ਼ੀਡੈਂਟਸ ਦੀਆਂ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕਰਨਗੇ ਜੋ ਆਪਣੇ ਜੀਵਨ ਸਾਥੀ, ਕਾਮਨ ਲਾਅ ਜਾਂ ਫਿਰ ਪਾਰਟਨਰ ਜਾਂ ਫਿਰ ਬਾਲਗ ਬੱਚਿਆਂ ਨੂੰ ਇਮੀਗ੍ਰੇਸ਼ਨ ਦੇ ਲਈ ਸਪਾਂਸਰ ਕਰਨਾ ਚਾਹੁੰਦੇ ਨੇ। ਇਮੀਗ੍ਰੇਸ਼ਨ ਮੰਤਰੀ ਨੇ ਇੱਕ ਬਿਆਨ ਦੇ ਵਿੱਚ ਇਹਨਾਂ ਸ਼੍ਰੇਣੀਆਂ ਦੇ ਲਈ ਕਿਹਾ ਹੈ ਕਿ ਜੋ ਲਿਮਿਟ ਸੀ, ਉਹ ਫਿਲਹਾਲ ਪੂਰੀ ਹੋ ਚੁੱਕੀ ਹੈ। ਸੋ ਇਸ ਦਾ ਅਰਥ ਹੈ ਕਿ ਉਹਨਾਂ ਪ੍ਰਵਾਸੀਆਂ ਦੇ ਪਰਿਵਾਰਾਂ ਨੂੰ ਅਰਜ਼ੀ ਦੇਣ ਦੇ ਲਈ 25 ਜੂਨ 2026 ਤੱਕ ਉਡੀਕ ਕਰਨੀ ਪਵੇਗੀ। ਸਰਕਾਰ ਨੇ ਪਿਛਲੇ ਸਾਲ ਐਲਾਨ ਕੀਤਾ ਸੀ ਕਿ ਜੂਨ 2024 ਤੋਂ 2026 ਤੱਕ ਦੇ 2 ਸਾਲਾਂ ਦੇ ਅੰਦਰ ਜਿਹੜਾ ਉਹ ਜ਼ਿਆਦਾ 13,000 ਪਰਿਵਾਰਕ ਅਰਜ਼ੀਆਂ ਹੀ ਪ੍ਰਕਿਰਿਆ ਦੇ ਵਿੱਚ ਲਿਆਂਦੀਆਂ ਜਾਣਗੀਆਂ। ਇਹ ਫੈਸਲਾ 2022 ਦੇ ਵਿੱਚ 16,500 ਤੋਂ ਵੱਧ ਅਰਜ਼ੀਆਂ ਮਨਜ਼ੂਰ ਹੋਣ ਅਤੇ 2023 ਦੇ ਜਿਹੜੇ ਨੇ ਉਹ ਪਿਛਲੇ 6 ਮਹੀਨਿਆਂ ਦੇ ਵਿੱਚ 10,000 ਤੋਂ ਵੱਧ ਅਰਜ਼ੀਆਂ ਮਿਲਣ ਤੋਂ ਬਾਅਦ ਲਿਆ ਗਿਆ ਸੀ। ਕਿਊਬਿਕ ਦੇ ਵਿੱਚ ਇਸ ਸਮੇਂ ਵਿਦੇਸ਼ ਦੇ ਵਿੱਚ ਰਹਿ ਰਹੇ ਜਿਹੜੇ ਜੀਵਨ ਸਾਥੀ ਜਾਂ ਫਿਰ ਸਾਥੀ ਨੂੰ ਸਪਾਂਸਰ ਕਰਨ ਦੀ ਪ੍ਰਕਿਰਿਆ ਦੇ ਵਿੱਚ ਔਸਤ 37 ਮਹੀਨੇ ਲੱਗ ਰਹੇ ਨੇ, ਜਦਕਿ ਕੈਨੇਡਾ ਦੇ ਹੋਰ ਹਿੱਸਿਆਂ ਦੇ ਵਿੱਚ ਜਿਹੜਾ ਉਸ ਦੇ ਵਿੱਚ ਇਹ ਸਮਾਂ ਕੇਵਲ 11 ਮਹੀਨੇ ਹੈ। ਕਿਊਬਿਕ ਦਾ ਕਹਿਣਾ ਹੈ ਕਿ ਉਹ ਅਜੇ ਵੀ ਪਰਿਵਾਰਕ ਮੈਂਬਰਾਂ ਦੀਆਂ ਹੋਰ ਸ਼੍ਰੇਣੀਆਂ, ਜਿਵੇਂ ਕਿ 18 ਸਾਲ ਤੋਂ ਘੱਟ ਜਿਹੜੇ ਨੇ ਉਮਰ ਦੇ ਬੱਚਿਆਂ ਦੇ ਲਈ ਅਰਜ਼ੀਆਂ ਸਵੀਕਾਰ ਕਰ ਰਿਹਾ ਹੈ। ਜਦੋਂ ਕੈਨੇਡਾ ਦੇ ਕੁਝ ਹਿੱਸਿਆਂ ਦੇ ਵਿੱਚ ਰੀਅਲ ਏਸਟੇਟ ਮਾਰਕੀਟ ਦੇ ਵਿੱਚ ਸੁਧਾਰ ਹੋ ਰਿਹਾ ਹੈ, ਪਰ ਕੌਂਡੋ ਮਾਰਕੀਟ ਦੇ ਵਿੱਚ ਸੁਧਾਰ ਦੀ ਆਸ ਘੱਟ ਹੈ, ਤਾਂ ਕਿਉਂਕਿ ਜਿਹੜਾ ਇਸ ਵੇਲੇ ਟੋਰਾਂਟੋ ਅਤੇ ਵੈਨਕੂਵਰ ਦੇ ਵਿੱਚ ਸਪਲਾਈ ਵਧਣ ਅਤੇ ਖਰੀਦਦਾਰਾਂ ਦੀ ਗਿਣਤੀ ਘਟਣ ਦੇ ਕਾਰਨ ਗਿਰਾਵਟ ਨਜ਼ਰ ਆ ਰਹੀ ਹੈ ਅਤੇ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਜਲਦੀ ਸੁਧਾਰ ਆਉਣ ਦੀ ਸੰਭਾਵਨਾ ਘੱਟ ਹੈ ਤੇ ਇਸ ਦਾ ਜਲਦੀ ਸਥਿਰ ਹੋਣ ਦਾ ਸੰਕੇਤ ਨਜ਼ਰ ਆ ਰਿਹਾ ਹੈ। ਕੁਝ ਜਿਹੜੇ ਨੇ ਕੁਝ ਖੇਤਰਾਂ ਦੇ ਵਿੱਚ ਰੀਅਲ ਏਸਟੇਟ ਮਾਰਕੀਟ ਦੇ ਵਿੱਚ ਵੱਖਰੇ ਰੁਝਾਨ ਨਜ਼ਰ ਆ ਰਹੇ ਨੇ। ਇਸ ਇੰਡਸਟਰੀ ਦੇ ਉੱਤੇ ਨਜ਼ਰ ਰੱਖਣ ਵਾਲਿਆਂ ਦਾ ਕਹਿਣਾ ਹੈ ਕਿ ਮਾਰਕੀਟ ਦਾ ਇੱਕ ਕਾਰਨ ਜਿਹੜਾ ਟੈਰਿਫ ਵਾਰ ਹੈ ਅਤੇ ਇਸ ਦੇ ਨਾਲ ਹੋਣ ਵਾਲੇ ਨੌਕਰੀਆਂ ਦੇ ਨੁਕਸਾਨ ਦੀ ਚਿੰਤਾ ਕਾਰਨ ਆਰਥਿਕ ਅਨਿਸ਼ਚਿਤਤਾ ਵੀ ਜਿਹੜੀ ਹੈ ਉਹ ਬਣੀ ਹੋਈ ਹੈ, ਜਿਸ ਕਾਰਨ ਕੌਂਡੋ ਦੇ ਵਿੱਚ ਰਹਿਣ ਵਾਲੇ ਲੋਕ ਵੀ ਘਰ ਅਪਗ੍ਰੇਡ ਜਿਹੜਾ ਉਹ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ। ਮਾਹਰਾਂ ਦੇ ਮੁਤਾਬਕ ਕੌਂਡੋ ਦੇ ਵਿੱਚ ਰਹਿਣ ਵਾਲੇ ਲੋਕ ਵੱਡੇ ਘਰ ਦੇ ਵਿੱਚ ਸ਼ਿਫਟ ਕਰਨ ਦੇ ਲਈ ਕੌਂਡੋ ਸੇਲ ਨੂੰ ਜਿਹੜਾ ਉਹ ਡਾਊਨ ਪੇਮੈਂਟ ਦੇ ਵਿੱਚ ਵਰਤਦੇ ਸਨ, ਪਰ ਹੁਣ ਉੱਥੇ ਪੈਸਾ ਨਹੀਂ ਹੈ। Canada Mortgage and Housing Corporation ਦੀ ਪਿਛਲੇ ਮਹੀਨੇ ਦੀ ਇੱਕ ਰਿਪੋਰਟ ਦੇ ਵਿੱਚ ਜਿਹੜਾ ਹੈ ਉਹ ਕਿਹਾ ਗਿਆ ਹੈ ਕਿ 2022 ਤੋਂ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕੌਂਡੋ ਅਪਾਰਟਮੈਂਟ ਦੀ ਸੇਲ 75% ਅਤੇ ਵੈਨਕੂਵਰ ਖੇਤਰ ਦੇ ਵਿੱਚ 37% ਜਿਹੜੀ ਹੈ ਇਹ ਘਟ ਗਈ ਹੈ। ਇਸ ਦੌਰਾਨ ਬਹੁਤ ਚੀਜ਼ਾਂ ਮਹਿੰਗੀਆਂ ਹੋਈਆਂ ਹਨ, ਪਰ ਕੌਂਡੋ ਮਾਰਕੀਟ ਦੇ ਪ੍ਰਾਈਸ ਦੇ ਵਿੱਚ ਗਿਰਾਵਟ ਆਈ ਹੈ। ਨੈਸ਼ਨਲ ਹਾਊਸਿੰਗ ਏਜੰਸੀ ਨੇ ਕਿਹਾ ਹੈ ਕਿ ਕੌਂਡੋ ਮਾਰਕੀਟ ਕਮਜ਼ੋਰ ਰਹਿਣ ਦੀ ਉਮੀਦ ਹੈ, ਕਿਉਂਕਿ ਸਪਲਾਈ ਰਿਕਾਰਡ ਪੱਧਰ ਦੇ ਉੱਤੇ ਵਧ ਰਹੀ ਹੈ ਅਤੇ ਮੰਗ ਜਿਹੜੀ ਹੈ ਉਹ ਘਟ ਰਹੀ ਹੈ। ਉਹਨਾਂ ਕਿਹਾ ਕਿ ਇਸ ਦੇ ਸਬੂਤ ਬਹੁਤ ਘੱਟ ਹਨ ਅਤੇ ਸਬੂਤ ਘੱਟ ਨੇ ਕਿ ਨੈਸ਼ਨਲ ਅਤੇ ਵਰਲਡ ਪੱਧਰ ਦੇ ਉੱਤੇ ਆਰਥਿਕ ਸਥਿਤੀਆਂ ਬਦਲਣ ਦੇ ਨਾਲ ਸਥਿਤੀ ਜਿਹੜੀ ਹੈ ਉਹ ਫਿਲਹਾਲ ਉਲਟ ਸਕਦੀ ਹੈ। ਇਸ ਸਥਿਤੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਮਜਬੂਰੀ ਦੇ ਵਿੱਚ ਕੌਂਡੋ ਵੇਚ ਕੇ ਨੁਕਸਾਨ ਉਠਾਉਣ ਦਾ ਫੈਸਲਾ ਕੀਤਾ। ਟੋਰਾਂਟੋ ਰੀਜਨਲ ਰੀਅਲ ਅਸਟੇਟ ਦੀ ਜੇ ਗੱਲ ਅਸਟੇਟ ਬੋਰਡ ਦੀ ਗੱਲ ਕੀਤੀ ਜਾਏ ਤਾਂ ਇਸ ਦੁਆਰਾ ਮਈ ਦੇ ਵਿੱਚ ਜਾਰੀ ਕੀਤੀ ਗਈ ਇੱਕ ਰਿਪੋਰਟ ਦੇ ਵਿੱਚ ਦਿਖਾਇਆ ਗਿਆ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕੌਂਡੋ ਅਪਾਰਟਮੈਂਟ ਦੀਆਂ ਸੇਲਜ਼ ਇਸ ਸਾਲ ਦੀ ਪਹਿਲੀ ਤਿਮਾਹੀ ਦੇ ਵਿੱਚ 2024 ਦੇ ਪਹਿਲੇ 3 ਮਹੀਨਿਆਂ ਦੇ ਮੁਕਾਬਲੇ 21.7% ਘੱਟ ਸੀ। ਇਸ ਦੌਰਾਨ ਤਿਮਾਹੀ ਦੇ ਵਿੱਚ ਨਵੀਆਂ ਲਿਸਟਿੰਗਜ਼ ਉਸ ਹਿੱਸੇ ਦੇ ਲਈ ਸਾਲ ਦਰ ਸਾਲ 25.2% ਜਿਹੜੀਆਂ ਨੇ ਉਹ ਵੱਧ ਸਨ। ਪਿਛਲੇ ਮਹੀਨੇ ਕੌਂਡੋ ਦੀ ਸੇਲ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ ਜਿਹੜੀ ਹੈ ਉਹ 2.5% ਘੱਟ ਸੀ, ਜੋ ਕਿ ਖੇਤਰ ਦੇ ਲਈ ਕੁੱਲ ਡੋਮੈਸਟਿਕ ਸੇਲਜ਼ ਰੁਝਾਨਾਂ ਦੇ ਅਨੁਸਾਰ ਸੀ। ਹਾਲਾਂਕਿ ਮਈ ਦੇ ਵਿੱਚ ਕੌਂਡੋ ਜਿਹੜੀਆਂ ਨੇ ਉਹਨਾਂ ਮਾਰਕੀਟ ਦੇ ਵਿੱਚ ਗਤੀਵਿਧੀਆਂ ਦੇ ਵਿੱਚ 25.1% ਦੀ ਗਿਰਾਵਟ ਤੋਂ ਬਾਅਦ ਆਈ ਹੈ, ਜੋ ਕਿ ਹੋਰ ਹਾਊਸਿੰਗ ਮਾਰਕੀਟ ਦੀ ਗਿਰਾਵਟ ਤੋਂ ਕਿਤੇ ਵੱਧ ਹੈ। ਉਹਨਾਂ ਕਿਹਾ ਹੈ ਕਿ ਉਸ ਮਹੀਨੇ ਵੱਖਰੇ ਘਰਾਂ ਦੀ ਵਿਕਰੀ ਦੇ ਵਿੱਚ 10.6% ਦੀ ਗਿਰਾਵਟ ਆਈ ਹੈ। ਟਾਊਨ ਹਾਊਸ 9.8% ਘਟ ਗਏ ਤੇ ਰੀਅਲਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਕੌਂਡੋ ਦੀਆਂ ਲਿਸਟਿੰਗਸ ਨੇ, ਪਰ ਉਹਨਾਂ ਨੂੰ ਵੇਚਣਾ ਬਹੁਤ ਮੁਸ਼ਕਲ ਹੈ। ਗ੍ਰੇਟਰ ਵੈਨਕੂਵਰ ਜਿਹੜਾ ਹੈ, ਗ੍ਰੇਟਰ ਵੈਨਕੂਵਰ ਦੇ ਵਿੱਚ ਪਿਛਲੇ ਮਹੀਨੇ ਕੌਂਡੋ ਅਪਾਰਟਮੈਂਟਾਂ ਦੀ 1040 ਜਿਹੜੀ ਆ ਉਹ ਵਿਕਰੀ ਹੋਈ, ਜੋ ਕਿ ਜੂਨ 2024 ਦੇ ਮੁਕਾਬਲੇ 16.5% ਘੱਟ ਹੈ। ਇਹ ਵੱਖ-ਵੱਖ ਜਿਹੜਾ ਹੈ ਉਹ ਘਰਾਂ ਦੇ ਮੁਕਾਬਲੇ ਸਾਲ ਦਰ ਸਾਲ ਇੱਕ ਵੱਡੀ ਗਿਰਾਵਟ ਸੀ, ਜੋ ਕਿ ਜੂਨ 2024 ਤੋਂ 5.3% ਘੱਟ ਸੀ, ਜਦੋਂ ਕਿ ਅਟੈਚਡ ਜਿਹੜੇ ਨੇ ਉਹ ਘਰਾਂ ਦੀ ਵਿਕਰੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ 3.7% ਵੱਧ ਸੀ। ਪਿਛਲੇ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਦੇ ਵਿੱਚ ਕੀਤਾ ਵਾਧਾ ਅਤੇ ਇਸ ਨੂੰ ਲੰਮਾ ਸਮਾਂ ਹੋਲਡ ਰੱਖਣ ਕਾਰਨ ਹਾਊਸਿੰਗ ਮਾਰਕੀਟ ਦੇ ਵਿੱਚ ਖੜੋਤ ਨਜ਼ਰ ਜਿਹੜੀ ਹੈ ਉਹ ਆਈ ਹੈ। ਸੋ ਇਸ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਟੈਰਿਫ ਵਾਰ ਸ਼ੁਰੂ ਕੀਤੀ ਗਈ ਹੈ ਤੇ ਇਸ ਨਾਲ ਆਰਥਿਕ ਤੌਰ ਦੇ ਉੱਤੇ ਜਿਹੜੀ ਸਥਿਤੀ ਹੈ ਉਹ ਕੀ ਹੋਵੇਗੀ, ਇਹ ਸਾਫ਼ ਨਹੀਂ ਹੈ, ਜਿਸ ਕਾਰਨ ਘਰ ਖਰੀਦਣ ਵਾਲਿਆਂ ਦੇ ਵੱਲੋਂ ਫਿਲਹਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪਰ ਇਸ ਸਮੇਂ ਜਿਹੜੀ ਹੈ ਉਹ ਇਮੀਗ੍ਰੇਸ਼ਨ ਨੂੰ ਲੈ ਕੇ ਕੀਤੀ ਗਈ ਸਖਤੀ ਦੇ ਕਾਰਨ ਵੀ ਹਾਊਸਿੰਗ ਮਾਰਕੀਟ ਦੇ ਉੱਤੇ ਅਸਰ ਨਜ਼ਰ ਆ ਰਿਹਾ ਹੈ, ਕਿਉਂਕਿ ਬਹੁਤ ਸਾਰੇ ਘਰਾਂ ਦੀ ਸੇਲ ਬੇਸਮੈਂਟ ਤੋਂ ਜਿਹੜੀ ਹੈ ਉਹ ਬੇਸਮੈਂਟ ਤੋਂ ਹੋਣ ਵਾਲੀ ਰੈਂਟਲ ਕਮਾਈ ਨੂੰ ਜੋੜ ਕੇ ਵੀ ਦੇਖਿਆ ਜਾਂਦਾ ਹੈ, ਜਿਸ ਦਾ ਅਸਰ ਜਿਹੜਾ ਉਹ ਖਾਸ ਕਰ ਗ੍ਰੇਟਰ ਟੋਰਾਂਟੋ ਏਰੀਏ ਅਤੇ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਹੈ। ਤੇ ਮਾਹਿਰਾਂ ਦਾ ਮੰਨਣਾ ਹੈ ਕਿ ਪਿਛਲੇ 10 ਸਾਲਾਂ ਦੌਰਾਨ ਹਾਊਸਿੰਗ ਮਾਰਕੀਟ ਦੇ ਵਿੱਚ ਆਈ ਤੇਜ਼ੀ ਆਮ ਰਫ਼ਤਾਰ ਤੋਂ ਜ਼ਿਆਦਾ ਤੇਜ਼ ਸੀ, ਜਿਸ ਕਾਰਨ ਹੁਣ ਇਸ ਦਾ ਆਮ ਸਥਿਤੀ ਦੇ ਵਿੱਚ ਜਿਹੜਾ ਉਹ ਪਰਤਣਾ ਸੁਭਾਵਿਕ ਹੈ। ਇੰਸ਼ੋਰੈਂਸ ਕਰਵਾਉਣੀ ਕਿਉਂ ਜ਼ਰੂਰੀ ਹੈ? ਕਿ ਇੰਸ਼ੋਰੈਂਸ ਕਰਵਾਉਣ ਦੇ ਨਾਲ ਕੁਝ ਫਾਇਦਾ ਹੁੰਦਾ ਹੈ ਜਾਂ ਫਿਰ ਨਹੀਂ?
ਕੀ ਸਮੇਂ ਸਿਰ ਇੰਸ਼ੋਰੈਂਸ ਕਰਵਾ ਲੈਣੀ ਸਹੀ ਰਹਿੰਦੀ ਹੈ ਜਾਂ ਫਿਰ ਇਹਦੇ ਲਈ ਸੋਚਣ ਦੇ ਲਈ ਕੁਝ ਸਮਾਂ ਲੈਣਾ ਚਾਹੀਦਾ ਹੈ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਜਿਹੜੇ ਦਿੱਤੇ ਨੇ ਥਿੰਕ ਇੰਸ਼ੋਰੈਂਸ ਦੇ ਵੱਲੋਂ ਪਰਮਿੰਦਰ ਥਿੰਦ ਹੋਰਾਂ ਨੇ। ਆਓ ਜਾਣਦੇ ਹਾਂ ਇਸ ਮੁਤੱਲਕ ਉਹਨਾਂ ਦਾ ਕੀ ਕੁਝ ਕਹਿਣਾ ਹੈ। ਇੰਸ਼ੋਰੈਂਸ ਕਰਾਉਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੁੰਦਾ ਹੈ ਤੇ ਇੰਸ਼ੋਰੈਂਸ ਕਰਾਉਣੀ ਕਿੰਨੀ ਕੁ ਜ਼ਰੂਰੀ ਹੈ, ਇਸ ਬਾਰੇ ਹਮੇਸ਼ਾ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਕਈ ਵਾਰੀ ਅਸੀਂ ਇੰਸ਼ੋਰੈਂਸ ਕਰਾਉਣ ਲੱਗੇ ਬਹੁਤ ਸੋਚ ਵਿਚਾਰ ਕਰਦੇ ਕਰਦੇ ਇਹਨੂੰ ਲੇਟ ਵੀ ਕਰ ਦਿੰਦੇ ਹਾਂ। ਹੁਣ ਇਹ ਦੇਰੀ ਦੇ ਜਿਹੜੇ ਨੇ ਉਹ ਕੀ ਨਤੀਜੇ ਭੁਗਤਣੇ ਪੈ ਸਕਦੇ ਨੇ ਤੇ ਇੰਸ਼ੋਰੈਂਸ ਲਾਜ਼ਮੀ ਕਰਾਉਣਾ ਕਿੰਨਾ ਕੁ ਅਹਿਮ ਹੁੰਦਾ ਹੈ, ਇਸ ਬਾਰੇ ਗੱਲਬਾਤ ਕਰਨ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਜੀ ਜੁੜੇ ਹੋਏ ਨੇ। ਪਰਮਿੰਦਰ ਜੀ, ਇਸ ਵੇਲੇ ਇੱਕ ਵਾਰੀ ਕਰੰਟ ਜਿਹੜੀਆਂ ਨੇ ਇੰਸ਼ੋਰੈਂਸ, ਉਹਨਾਂ ਬਾਰੇ ਜਾਣਨਾ ਚਾਹਾਂਗੇ ਕਿ ਕੀ ਚੱਲ ਰਿਹਾ।
ਹਾਂਜੀ, ਪਹਿਲੀ ਗੱਲ ਤਾਂ ਵੀ ਇੰਸ਼ੋਰੈਂਸ ਜ਼ਰੂਰਤਾਂ ਦੇ ਨਾਲ ਵੀ ਜਿੱਦਾਂ ਦੀ ਜ਼ਰੂਰਤ ਹੈ, ਜਿੱਦਾਂ ਦਾ ਕਹਿੰਦਾ ਸਿਰ ਉੱਡੀ ਬੜੀ ਸਿਰਦਰਦੀ, ਉੱਦਾਂ ਦੀ ਹਰੇਕ ਨੂੰ ਜ਼ਰੂਰਤ ਹੈਗੀ ਇੰਸ਼ੋਰੈਂਸ ਦੀ।
ਹਮ ਹਮ ਜੀ।
ਭਾਵੇਂ ਕੋਈ ਯੰਗ ਫੈਮਿਲੀ ਆ, ਕੋਈ PR ਹੋ ਰਿਹਾ, ਵਰਕ ਪਰਮਿਟ ਤੇ ਆ, ਕੋਈ ਬਿਜ਼ਨਸਮੈਨ ਆ, ਉਹ ਸਾਰਿਆਂ ਨੂੰ ਇੱਕ ਕੋਈ ਯੰਗ ਬੱਚਿਆਂ ਨੂੰ RESP ਚਾਹੀਦੀ ਹੈ।
ਹਮ
ਸੋ ਇਹ ਸਾਰੀਆਂ ਜ਼ਰੂਰਤਾਂ ਦੇ ਨਾਲ ਚੀਜ਼ਾਂ ਹੈਗੀਆਂ। ਸੋ ਇਟਸ ਆਲ ਅਸੀਂ ਜਿਹੜੀਆਂ ਥਿੰਕ ਇੰਸ਼ੋਰੈਂਸ ਅਸੀਂ ਆਫਰ ਕਰਦੇ ਹਾਂ ਜੀ।
ਹਮ ਜੀ। ਅੱਛਾ, ਜ਼ਿਕਰ ਕਰ ਰਹੇ ਸੀਗੇ ਕਿ ਜਿਹੜੀ ਇੰਸ਼ੋਰੈਂਸ ਹੈ, ਕਈ ਵਾਰੀ ਤਾਂ ਅਸੀਂ ਇਹਦੇ ਤੇ ਸੋਚ ਵਿਚਾਰ ਕਰਦੇ ਕਰਦੇ ਬਹੁਤ ਇਹਨੂੰ ਡਿਲੇ ਕਰ ਦਿੰਦੇ ਆ, ਕਿਉਂਕਿ ਇੱਕ ਇਹਦੇ ਬਹੁਤ ਸਾਰੇ ਮਤਲਬ ਰੀਜ਼ਨ ਹੋ ਸਕਦੇ ਆ। ਕਈ ਵਾਰੀ ਇਹ ਹੁੰਦਾ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਣਾ ਕਿ ਇੰਸ਼ੋਰੈਂਸ ਕਰਾਉਣੀ ਚਾਹੀਦੀ ਹੈ ਜਾਂ ਨਹੀਂ, ਤਾਂ ਉਹ ਉਨੇ ਹੀ ਜ਼ਿਆਦਾ ਜਿੰਨੀਆਂ ਗੱਲਾਂ ਬਾਤਾਂ ਉਨੇ ਹੀ ਜ਼ਿਆਦਾ ਵਿਚਾਰ ਸੁਣਨ ਨੂੰ ਮਿਲ ਜਾਂਦੇ। ਕੋਈ ਕਹਿੰਦਾ ਕਰਾਉਣੀ ਚਾਹੀਦੀ, ਕੋਈ ਕਹਿੰਦਾ ਨਹੀਂ ਕਰਾਉਣੀ ਚਾਹੀਦੀ, ਤਾਂ ਉਹ ਕਨਫਿਊਜ਼ਨ ਹੋ ਜਾਂਦੀਆਂ ਨੇ। ਤੇ ਕਈ ਵਾਰੀ ਸਾਨੂੰ ਆਪਣੇ ਤੌਰ ਦੇ ਉੱਤੇ ਵੀ ਲੱਗਦਾ ਕਿ ਛੱਡ ਪਰੇ, ਆਪਾਂ ਇੰਨੇ ਕੁ ਪੈਸੇ ਦੇ ਕੇ ਇੰਸ਼ੋਰੈਂਸ ਕਿਉਂ ਕਰਾਉਣੀ, ਕੋਈ ਖਾਸ ਲੋੜ ਤਾਂ ਲੱਗਦੀ ਨਹੀਂ। ਸੋ ਇਹ ਕਰਦੇ ਕਰਦੇ ਬਹੁਤ ਡਿਲੇ ਹੋ ਜਾਂਦਾ ਕੰਮ, ਤੇ ਇਹਦੇ ਮਤਲਬ ਆਊਟਕਮਸ ਜਿਹੜੇ ਨੇ ਉਹ ਕੀ ਹੁੰਦੇ ਆ? ਨੁਕਸਾਨ ਹੁੰਦਾ ਹੈ ਜਾਂ ਫਿਰ ਨਾਰਮਲ ਰਹਿੰਦਾ ਜਾਂ ਕੋਈ ਫਾਇਦਾ?
ਹਾਂਜੀ ਜੀ, ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ ਵੀ ਐਂ ਕਿ ਵੀ ਚਲੋ ਇੰਸ਼ੋਰੈਂਸ ਦੀ ਉਦੋਂ ਹੀ ਹੁਣ ਫੋਨ ਆ, ਫੋਨ ਟੁੱਟੇ ਤੋਂ ਪਹਿਲਾਂ ਉਹਦੀ ਕਵਰੇਜ ਹੋ ਸਕਦੀ ਹੈ, ਬਾਅਦ ਚ ਕਵਰੇਜ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਹੁਣ ਇੱਕ ਤਾਂ ਇਹ ਸਾਨੂੰ ਪਤਾ ਲੱਗ ਗਿਆ ਵੀ ਸਾਨੂੰ ਪਹਿਲਾਂ ਹੀ ਚੀਜ਼ ਕਰਾਉਣੀ ਪੈਣੀ ਹੈ।
ਹੂੰ
ਦੂਜੀ ਚੀਜ਼ ਹੈਗੀ ਜੀ, ਐਗਜ਼ਾਮਪਲ ਕੋਈ 30 ਸਾਲ ਦੀ ਏਜ ਹੈ, ਐਗਜ਼ਾਮਪਲ ਜੇ ਆਪਾਂ ਕਹਿੰਦੇ ਕੋਈ 5 ਲੱਖ ਦੀ ਕਵਰੇਜ ਕਰਾਉਂਦਾ, ਉਹ $30 ਮਹੀਨੇ ਦੀ ਕਿਸ਼ਤ ਬਣਦੀ, 20 ਸਾਲ ਟਰਮ ਕਰਾਉਂਦਾ।
ਹੂੰ ਹੂੰ
ਹੁਣ ਜੇ ਉਹੀ ਇਨਸਾਨ ਕਹਿੰਦਾ ਮੈਂ ਵੇਟ ਕਰਦਾ 20 ਸਾਲ, ਜਦੋਂ 50 ਦਾ ਹੋਊ ਉਹਦਾ ਇੰਸ਼ੋਰੈਂਸ ਕਰਾਊਂਗਾ, ਉਦੋਂ $120 ਤੋਂ ਲੈ ਕੇ $150 ਤੱਕ ਕਿਸ਼ਤ ਬਣ ਸਕਦੀ ਹੈ, ਸ਼ਰਤ ਉਹਨਾਂ ਦੀ ਸਿਹਤ ਸਹੀ ਹੋਵੇ।
ਹੂੰ ਹੂੰ ਜੀ। ਹੂੰ
ਹੁਣ ਤੁਸੀਂ ਇਹ ਦੇਖੋ, 20 ਸਾਲ ਪਹਿਲਾਂ ਤਾਂ ਇੰਸ਼ੋਰੈਂਸ ਤੋਂ ਬਗੈਰ ਕੱਢੇ, ਫਿਰ ਉਹ ਤੋਂ ਬਾਅਦ ਜਿਹੜੇ ਨੇ ਉਹੀ ਜਿਹੜੇ 20 ਸਾਲਾਂ ਦਾ ਜਿਹੜੀ ਕਿਸ਼ਤ ਆ, ਇੱਕ ਤਾਂ ਅਸੀਂ ਵੱਧ ਦੇ ਰਹੇ ਹਾਂ।
ਹੂੰ ਹੂੰ
ਹੁਣ ਉਹੀ ਜੇ ਅਸੀਂ ਗੱਲ ਕਰਦੇ ਹਾਂ, ਹਜ਼ਾਰਾਂ ਹੀ ਡਾਲਰ ਅਸੀਂ ਵੱਧ ਦੇ ਤੇ।
ਹੂੰ ਜੀ।
ਹੁਣ ਇੱਕ ਤਾਂ ਰਿਸਕ ਵੀ ਰੱਖਿਆ, ਹੁਣ ਇਹ ਵੀ ਜਿੰਨਾ ਅਸੀਂ ਲੇਟ ਕਰੀ ਜਾਂਦੇ ਉਹਨਾਂ ਉਹ ਵੀ ਹੋ ਗਿਆ।
ਹੂੰ
ਜੇ ਸਿਹਤ ਠੀਕ ਨਹੀਂ ਹੈਗੀ, ਇੰਸ਼ੋਰੈਂਸ ਸਿਹਤ ਨਾਲ ਮਿਲਦੀ ਹੈ, ਨਾ ਕਿ ਸਾਨੂੰ ਪੈਸਾ ਨਾਲ ਲੈ ਸਕਦੇ ਹਾਂ।
ਹੂੰ ਹੂੰ
ਸਿਹਤ ਵਧੀਆ ਨਹੀਂ ਹੈਗੀ ਤੇ ਅਸੀਂ ਇੰਸ਼ੋਰੈਂਸ ਨਹੀਂ ਖਰੀਦ ਸਕਦੇ। ਇਸ ਕਰਕੇ ਜਿੰਨੀ ਛੇਤੀ ਕਰਾਉਣਾ ਉਸ ਚੀਜ਼ ਦਾ ਅਸੀਂ ਤਾਂ ਹੀ ਸਾਨੂੰ ਫਾਇਦਾ ਤੇ ਸਾਨੂੰ ਚੀਜ਼ ਸਸਤੀ ਮਿਲਦੀ ਹੈ।
ਹੂੰ ਜੀ ਬਿਲਕੁਲ। ਅੱਛਾ, ਸਸਤੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਜੋ ਜੋ ਵੀ ਚੇਂਜਸ ਆ ਰਹੇ ਨੇ, ਹਮੇਸ਼ਾ Market ਦੇ ਹਿਸਾਬ ਦੇ ਨਾਲ ਵੀ ਇੰਸ਼ੋਰੈਂਸ ਬਦਲਦੀਆਂ ਰਹਿੰਦੀਆਂ ਨੇ, ਤਾਂ ਰੇਟ ਜਿਹੜੇ ਨੇ ਕੀ ਉਹ ਲੋਕਾਂ ਦੇ ਹਿਸਾਬ ਦੇ ਨਾਲ, ਉਹਨਾਂ ਦੀ ਪਾਕਟ ਦੇ ਹਿਸਾਬ ਨਾਲ ਚੱਲ ਰਹੇ ਨੇ ਜਾਂ ਫਿਰ ਉਸ ਤੋਂ ਅਪ ਜਾ ਰਹੇ ਆ?
ਹਾਂਜੀ, ਬਿਲਕੁਲ, ਇੰਸ਼ੋਰੈਂਸ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਰੇਟ ਬਣ ਸਕਦੇ ਆ। ਬਿਲਕੁਲ, ਜਿਹੜੀ ਨੀਡ ਹੈ, ਨੀਡ ਪਹਿਲਾਂ ਹੋਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਕੁਐਸਚਨ ਆਉਂਦਾ ਬਜਟ। ਬਜਟ ਉਹੀ ਐਗਜ਼ਾਮਪਲ ਆਪਾਂ ਕੀਤੀ, ਉਹੀ ਚੀਜ਼ $30 ਚ ਵੀ ਹੋ ਸਕਦੀ ਹੈ, ਇੱਕ ਸਮਾਂ 150 ਦੇਣਾ ਪੈਣਾ। ਫਿਰ ਅਸੀਂ ਜਦੋਂ ਪਰਿਵਾਰਾਂ 'ਚ ਦੇਖਦੇ ਹਾਂ ਬਜਟ ਕੀ ਹੈਗਾ, ਬਜਟ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਇੰਸ਼ੋਰੈਂਸ ਵੀ ਘਟਾ ਵਧਾ ਸਕਦੇ ਹਾਂ। ਇੰਸ਼ੋਰੈਂਸ ਐਗਜ਼ਾਮਪਲ 30 ਸਾਲ ਦੀ ਟਰਮ ਹੀ ਲੈਣੀ, ਐਟਲੀਸਟ ਟਰਮ ਵੱਡੀ ਹੋਵੇ, ਉਨੀ ਕਵਰੇਜ ਸਾਨੂੰ ਚਾਹੀਦੀ ਚਾਹੀਦੀ ਹੈ। ਉਹ ਅਸੀਂ ਥੋੜ੍ਹਾ ਪੈਸੇ 'ਚ ਵੀ ਕਰਾ ਸਕਦੇ, ਟਰਮ ਛੋਟੀ ਵੀ ਕਰਾ ਸਕਦੇ ਹਾਂ। ਹੁਣ ਜੇ ਸੇਵਿੰਗ ਨਹੀਂ ਕਰਾਉਣੀ, ਸੇਵਿੰਗ ਬਾਅਦ 'ਚ ਵੀ ਐਡ ਕਰ ਸਕਦੇ ਹਾਂ। ਐਂਡ ਆਫ the ਡੇ ਇਹ ਹੈ ਵੀ ਸਾਨੂੰ ਕਿਸ਼ਤ ਨਹੀਂ ਚੁੱਭਣੀ ਚਾਹੀਦੀ। ਜੇ ਕਿਸ਼ਤ ਸਾਨੂੰ ਚੁੱਭਦੀ ਹੈ, ਉਹ ਚੀਜ਼ ਵਧੀਆ ਨਹੀਂ ਹੈਗੀ। ਸੋ ਇਸੇ ਕਰਕੇ ਵੀ ਕਿਸ਼ਤ ਬੁੱਕਲ 'ਚ ਰਵੇ ਤਾਂ ਹੀ ਵਧੀਆ ਉਹ ਚੀਜ਼ ਚੱਲਦੀ ਵੀ ਹੈ, ਨਹੀਂ ਤਾਂ ਕਿਸ਼ਤ ਸਾਨੂੰ ਪਹਿਲੇ ਦਿਨ ਭਾਵੇਂ ਚੀਜ਼ ਚੰਗੀ ਵੀ ਹੋਵੇ, ਉਹ ਬੰਦ ਹੋ ਜਾਣੀ। ਤੇ ਇਹ ਮਾਰਕੀਟ ਦੇ ਹਿਸਾਬ ਨਾਲ ਰੇਟਾਂ ਦਾ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਰੇਟ ਉਹੀ ਰਹਿੰਦੇ ਨੇ ਲੌਂਗ ਟਰਮ ਤੱਕ। Because ਹੁਣ ਜੇ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਟਰਮ ਇੰਸ਼ੋਰੈਂਸ ਦੇ ਰੇਟ ਮਾੜੇ ਮੋਟੇ ਘਟਦੇ ਵੱਧਦੇ ਰਹਿੰਦੇ ਨੇ, ਕਿਉਂਕਿ ਜਿਹੜੀ ਕੰਪਨੀਜ਼ ਨੇ ਅਗਰੈਸਿਵ ਨੇ ਟਰਮ ਵਾਸਤੇ ਵੀ ਸਾਡੇ ਕੋਲ ਤੁਸੀਂ ਆਓ, ਤੇ ਉਹ ਅਸੀਂ ਬਿਲਕੁਲ ਡਿਜ਼ਾਈਨ ਕਰ ਸਕਦੇ ਹਾਂ ਕਲਾਇੰਟ ਦੀ ਜ਼ਰੂਰਤਾਂ ਦੇ ਹਿਸਾਬ ਨਾਲ।
ਜੀ, ਅੱਛਾ ਪਰਮਿੰਦਰ ਜੀ, ਇਹ ਵੀ ਕਿਹਾ ਜਾਂਦਾ ਵੀ ਜ਼ਿਆਦਾਤਰ ਇੰਸ਼ੋਰੈਂਸ ਕੰਪਨੀਆਂ ਦੇ ਉੱਤੇ ਵੀ ਕਈ ਵਾਰੀ ਸਵਾਲ ਉੱਠ ਜਾਂਦੇ ਨੇ ਜਾਂ ਫਿਰ ਬਾਹਰੋਂ ਗੱਲਾਂ ਬਾਤਾਂ ਸੁਣਨ ਨੂੰ ਮਿਲ ਜਾਂਦੀਆਂ ਕਿ ਪੈਸੇ ਜਿਹੜੇ ਕਲੇਮ ਹੁੰਦੇ ਆ, ਉਹ ਕਲੇਮ ਦੇ ਪੈਸੇ ਨਹੀਂ ਮਿਲਦੇ। ਕੀ ਇਹ ਸੱਚ ਹੈ? ਹੁੰਦਾ ਕੁਝ ਕੰਪਨੀਆਂ ਦੇ ਵਿੱਚ ਏਦਾਂ?
ਐਂਡ ਇਦਾਂ ਨਹੀਂ ਹੁੰਦਾ, ਬਿਲਕੁਲ ਇਹ ਮਿੱਥ ਹੈ ਵੀ ਅਸੀਂ ਸੋਚਦੇ ਰਹਿੰਦੇ ਕਿ ਇੰਸ਼ੋਰੈਂਸ ਕੰਪਨੀਆਂ ਬਹਾਨਾ ਲੱਭਦੇ ਰਹਿੰਦੀਆਂ। ਮੈਂ ਆਪਦੀ ਐਕਸਪੀਰੀਅੰਸ ਦੇ ਨਾਲ ਹੁਣ ਤੱਕ 6 life death benefit cheque deliver ਕੀਤੇ ਨੇ। ਹੁਣ ਇੱਕ ਜਿਹੜਾ ਲੇਟੈਸਟ ਕੀਤਾ, ਉਹ ਵੀ ਪਹਿਲੇ 2 ਸਾਲਾਂ ਦੇ ਵਿੱਚ ਹੀ ਕਿਸੇ ਨੇ ਇੰਸ਼ੋਰੈਂਸ ਲਈ ਸੀ, ਉਹ ਨਹੀਂ ਰਹੇ, ਪਰ ਸੈਡ। ਪਰ ਜਦੋਂ ਇਹ ਚੀਜ਼ ਦੇਖਦੇ ਹਾਂ, ਵਾਕਿਆ ਇੰਸ਼ੋਰੈਂਸ ਪਰਿਵਾਰ ਦੇ ਚੈੱਕ ਮਿਲਦਾ, ਫਿਰ ਮੈਂ ਉਸ ਚੀਜ਼ ਦੀ ਵੈਲਿਊ ਦੇਖਦਾ ਜੋ ਅਸੀਂ ਕੰਮ ਕਰ ਰਹੇ ਹਾਂ, ਉਹ ਚੀਜ਼ ਦੀ ਵੈਲਿਊ ਕੀ ਹੈਗੀ ਹੈ। ਜਿੰਨਾ ਵੱਡਾ ਚੈੱਕ, ਉਨਾ ਛੋਟਾ ਲੱਗਦਾ ਵੀ ਨਹੀਂ ਡਿਲੀਵਰ ਕਰਦਾ ਵੀ ਹੁਣ ਸਾਰਾ ਕੁਝ ਖੜ ਗਿਆ ਇੱਥੇ ਆ ਕੇ। ਪਰ ਜਿਹੜਾ ਆਹ ਸੀਗਾ, ਕਿਉਂਕਿ ਪਹਿਲੇ 2 ਸਾਲਾਂ ਦੇ ਵਿੱਚ ਕਲੇਮ ਆਉਂਦਾ, ਕੰਪਨੀ ਦਾ ਕੰਟਰੈਕਟ ਦਾ ਕੰਟੈਸਟੇਬਿਲਿਟੀ, ਉਹ ਦੇਖਦੇ ਪਹਿਲੇ 2 ਸਾਲਾਂ ਦੇ ਵਿੱਚ ਪਾਲਿਸੀ ਸਹੀ ਭਰੀ ਗਈ ਸੀ, ਹੈਲਥ ਕੰਡੀਸ਼ਨ ਸਹੀ ਦੱਸਿਆ ਗਿਆ ਸੀਗਾ। ਜੇ ਕੁਝ ਵੀ 19 21 ਹੁੰਦੀ ਹੈ ਤੇ ਕੰਪਨੀ ਨਾ ਕਰ ਸਕਦੀ। ਕੰਪਨੀ ਆਪਣੇ ਕੋਲੇ ਇੱਕ ਜਿਹੜੇ ਕਹਿੰਦੇ ਬਰੀਕ ਅੱਖਰਾਂ 'ਚ ਲਿਖਿਆ ਹੁੰਦਾ ਵੀ ਸਾਡੇ ਕੋਲੇ ਨਾ ਕਰਨ ਦੀ ਸ਼ਮਤਾ ਹੈਗੀ ਹੈ। ਤਾਂ ਇਹ ਜਿਹੜੀ ਗੱਲ ਕਰਦੇ ਹਾਂ, ਬਿਲਕੁਲ ਉਹਨਾਂ ਨੂੰ ਕਲੇਮ ਮਿਲਿਆ। ਪਰ ਇਹ ਚੀਜ਼ਾਂ ਬਿਲਕੁਲ ਕੰਪਨੀਆਂ ਕਲੇਮ ਦਿੰਦੀਆਂ ਨਹੀਂ। ਹੁਣ ਡਿਸੇਬਿਲਿਟੀ ਦੇ ਤੇ ਟਰੈਵਲ ਇੰਸ਼ੋਰੈਂਸ ਦੇ ਕਲੇਮ ਤਾਂ ਆਉਂਦੇ ਰਹਿੰਦੇ ਨੇ, ਲਾਈਫ ਇੰਸ਼ੋਰੈਂਸ ਦੇ ਕਲੇਮ ਘੱਟ ਆਉਂਦੇ ਕਿਉਂਕਿ ਚਾਂਸ ਘੱਟ ਨੇ ਡੈਥ ਦੇ। ਪਰ ਜਦੋਂ ਆਉਂਦੇ ਨੇ, ਫਿਰ ਤੁਸੀਂ ਦੇਖਦੇ ਹੋ ਜਦੋਂ ਕੰਪਨੀਆਂ ਪੈਸੇ ਦਿੰਦੀਆਂ ਨੇ, ਤੇ ਬਿਲਕੁਲ ਇਹ ਕੰਪਨੀਆਂ they do pay, because ਉਹਨਾਂ ਨੇ ਵੀ ਦੇਖਦੇ ਵੀ ਜਿੰਨੇ ਕਲੇਮ ਉਹ ਸੈਟਲ ਕਰਦੇ ਨੇ, ਉਹ ਵੀ ਆਪਦੇ ਵੱਲੋਂ ਵਧੀਆ ਦੱਸਣਾ ਚਾਹੁੰਦੇ ਸੀ, ਵਧੀਆ ਅਸੀਂ ਕਲਾਇੰਟਸ ਨੂੰ ਪੈਸੇ ਦਿੰਦੇ ਹਾਂ ਜੀ।
ਜੀ, ਅੱਛਾ, TFSA ਹੋ ਗਿਆ ਜਾਂ ਫਿਰ ਕੋਈ ਹੋਰ ਸੇਵਿੰਗਸ ਹੋ ਗਈਆਂ, ਮਤਲਬ ਇੰਸ਼ੋਰੈਂਸ ਹੋ ਗਈਆਂ, ਇਹ ਕਿੰਨੀਆਂ ਕੁ ਜ਼ਿਆਦਾ ਜ਼ਰੂਰੀ ਹੈ ਔਰ ਕੀ ਇਨਵੈਸਟਮੈਂਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਹਰ ਕਿਸੇ ਦੀ?
ਹਾਂਜੀ, ਬਿਲਕੁਲ। ਇਨਵੈਸਟਮੈਂਟ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਦੋਂ ਅਸੀਂ ਕੰਮ ਤੇ ਜਾਂਦੇ ਹਾਂ, ਪੈਸੇ ਲੈ ਕੇ ਆਉਂਦੇ ਹਾਂ। ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤਾਂ ਸਾਡੀ ਮਨੀ ਸਾਡੇ ਵਾਸਤੇ ਕੰਮ ਕਰੇ।
ਤੇ ਇਸੇ ਕਰਕੇ ਮੈਂ ਹਰੇਕ ਨੂੰ ਇਨਕਰੇਜ ਕਰਦਾ, ਸੇਵਿੰਗ ਜ਼ਰੂਰ ਚਾਹੀਦੀ ਹੈ। ਬੈਂਕ ਅਕਾਊਂਟ 'ਚ ਪੈਸੇ ਪਏ ਨੂੰ ਸਾਡੀ ਮਨੀ ਘਟੀ ਜਾਂਦੀ ਹੈ। ਹੁਣ ਇਹ ਐਗਜ਼ਾਮਪਲ, ਜੇ ਉਹੀ ਚੀਜ਼ ਤੁਸੀਂ ਇਨਵੈਸਟ ਕੀਤੀ ਹੋਈ ਹੈ TFS, tax free money grow ਹੋ ਰਹੀ ਹੈ, ਇਹ ਤੋਂ ਵਧੀਆ ਅਕਾਊਂਟ ਕੀ ਹੋ ਸਕਦਾ? ਕਿਸੇ ਨੇ RSP account ਖੋਲ੍ਹਣਾ, TFS account ਹੈ, ਕਿਉਂਕਿ ਇਹ ਤਾਂ ਕਰਕੇ ਖੁਲਾਉਂਦੇ ਆ ਵੀ ਸਾਡਾ ਲਾਈਫ ਸਟਾਈਲ ਵਧੀਆ ਰਹੇ। ਜਦੋਂ ਸਾਨੂੰ ਲੋੜ ਹੈ, ਸਾਨੂੰ ਰਿਟਾਇਰ ਹੋਵਾਂਗੇ, ਸਾਨੂੰ ਮਨੀ ਦੀ ਲੋੜ ਹੈ, ਸਾਡੇ ਕੋਲੇ ਮਨੀ ਪਈ ਹੈ, ਨਾਲ ਨਾਲ ਦੋ ਬੰਦੇ ਐਕਸਟਰਾ ਕੰਮ ਕਰ ਰਹੇ ਨੇ। ਤੇ ਜਿੱਦਾਂ ਮਨੀ ਹੈ, ਤੁਸੀਂ ਆਪ ਡਿਫਰੈਂਟ ਅਕਾਊਂਟ ਕਰ ਰਹੇ ਹੋ, ਉਹ ਵੀ ਗਰੋ ਕਰ ਰਹੇ ਨੇ, ਨਾਲੇ ਤੁਹਾਨੂੰ ਪਤਾ ਵੀ ਰਿਟਾਇਰ ਹੋਣਾ, ਅਸੀਂ ਇਹ ਤਾਂ ਨਹੀਂ ਸਾਰੀ ਉਮਰ ਕੰਮ ਕਰੀ ਜਾਣਾ। ਇੱਕ ਟਾਈਮ ਤੇ ਆ ਕੇ ਅਸੀਂ ਆਪਦੀ ਵੀ ਹੈਂਗ ਆਰ ਕੋਟ ਵੀ ਠੀਕ ਹੈ, ਹੁਣ ਕੰਮ ਨਹੀਂ ਕਰਨਾ। ਇਸੇ ਕਰਕੇ ਇਨਵੈਸਟਮੈਂਟ ਬਹੁਤ ਜ਼ਰੂਰੀ। ਕਿਸੇ ਨੇ ਕੋਈ ਵੀ ਇਨਵੈਸਟਮੈਂਟ ਕੀਤੀ ਹੋਈ ਹੈ, ਆਪਦੀ ਸਟੇਟਮੈਂਟ ਜ਼ਰੂਰ ਦੇਖੋ, ਮਨੀ ਗਰੋ ਹੋ ਵੀ ਰਹੀ ਕਿ ਉਦਾਂ ਹੀ ਪਈ ਹੈ। ਸੋ ਇਹ ਚੀਜ਼ਾਂ ਦੀ ਖਿਆਲ ਰੱਖਣ ਦੀ ਲੋੜ ਹੈ ਜੀ।
ਜੀ, ਅੱਛਾ, ਡਿਸੇਬਿਲਿਟੀ ਜਿਹੜੀ ਇੰਸ਼ੋਰੈਂਸ ਹੈ, ਡਿਸੇਬਿਲਿਟੀ ਦੇ ਕੀ ਬੈਨੀਫਿਟ ਹੈ ਜਾਂ ਉਹਦੇ ਵਿੱਚ ਕੁਝ ਚੇਂਜਸ ਇਸ ਵੇਲੇ ਚੱਲ ਰਹੇ ਨੇ?
ਹਾਂਜੀ, ਡਿਸੇਬਿਲਿਟੀ ਸਾਡਾ ਪੇਚੈਕ ਪ੍ਰੋਟੈਕਟ ਕਰਦੀ ਹੈ, ਤਾਂ ਹਮੇਸ਼ਾ ਹਰੇਕ ਨੂੰ ਇਨਕਰੇਜ ਕਰਦਾ ਸਾਡਾ ਪੇਚੈਕ ਸਾਡਾ ਵੱਡਾ ਐਸੈਟ ਹੈ। ਪੇਚੈਕ ਆਉਂਦਾ ਘਰੇ, ਸਾਰਾ ਕੁਝ ਚੱਲਦਾ। ਜੇ ਚੈੱਕ ਨਹੀਂ ਆਉਂਦਾ ਤਾਂ ਕੁਝ ਨਹੀਂ ਚੱਲਦਾ। ਤੇ ਇਸ ਕਰਕੇ ਡਿਸੇਬਿਲਿਟੀ ਇੰਪੋਰਟੈਂਟ ਹੈ, ਸਪੈਸ਼ਲੀ ਭਾਵੇਂ ਕੋਈ ਊਬਰ ਚਲਾਉਂਦਾ, ਟੈਕਸੀ ਚਲਾਉਂਦਾ, ਟਰੱਕ ਚਲਾਉਂਦਾ, ਉਹਨੂੰ ਪਤਾ ਵੀ ਜੇ ਕੰਮ ਤੇ ਜਾਣਗੇ ਤਾਂ ਪੈਸੇ ਆਉਣੇ ਨੇ। ਹੁਣ ਉਹਦੇ 'ਚ ਉਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ। ਨਾਲੇ ਜੇ ਕੋਈ ਪ੍ਰੋਫੈਸ਼ਨਲ ਹੈ, ਡਾਕਟਰ ਹੈ, ਡੈਂਟਿਸਟ ਹੈ, ਵੈਟ ਹੈ, ਉਹਨੂੰ ਪਤਾ ਜੇ ਕੰਮ ਤੇ ਜੇ ਕੋਈ ਇੰਜਰੀ ਹੋ ਜਾਂਦੀ ਹੈ, ਸਿਕਨੈਸ ਹੋ ਜਾਂਦੀ ਹੈ, ਭਾਵੇਂ ਸੌਫਟ ਟਿਸ਼ੂ ਵੀ ਹੋਵੇ, ਹੁਣ ਬਾਂਹ ਹੀ ਨਹੀਂ ਚੱਕ ਹੁੰਦੀ, ਉਹਨੂੰ ਪਤਾ ਵੀ ਕੰਮ ਹੀ ਆਪਰੇਟ ਬਾਂਹ ਨਾਲ ਕਰਨਾ। ਉਹ ਚੀਜ਼ਾਂ ਕਰਕੇ ਡਿਸੇਬਿਲਿਟੀ ਹੈ ਤਾਂ ਬਿਗ ਲਾਇਬਿਲਿਟੀ ਹੋ ਸਕਦੀ, ਸਪੈਸ਼ਲੀ ਪ੍ਰੋਫੈਸ਼ਨਲ ਵਾਸਤੇ। ਤਾਂ ਹਰੇਕ ਨੂੰ ਇਨਕਰੇਜ ਕਰਦਾ, ਸਪੈਸ਼ਲੀ ਜਦੋਂ ਓਨ ਆਕੂਪੇਸ਼ਨ ਦੀ ਗੱਲ ਕਰਦੇ ਹਾਂ, ਜਿਹੜਾ ਕੰਮ ਉਹ ਕਰਦੇ ਨੇ, ਉਹ ਡੈਂਟਿਸਟ ਹੈ, ਉਹ ਡੈਂਟਿਸਟ ਦੇ ਕੰਮ ਕਰ ਸਕਦਾ। ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਭਾਈ ਹੁਣ ਤੂੰ ਕੰਮ ਤਾਂ ਕਰ ਸਕਦਾ, ਬਹਿ ਹੀ ਸਕਦਾ, ਟਰੱਕ ਚਲਾ ਲਾ, ਕਿਉਂਕਿ ਉਹਨੇ ਪੜ੍ਹਾਈ ਕੀਤੀ ਉਸ ਚੀਜ਼ ਬਾਰੇ। ਇਸ ਕਰਕੇ ਉਹ ਸਪੈਸ਼ਲੀ ਉਸੇ ਖਿੱਤੇ ਦੀ ਇੰਸ਼ੋਰੈਂਸ ਉਹਦੇ ਕੰਪਨੀ ਇਹ ਨਹੀਂ ਕਰ ਸਕਦਾ ਤੁਸੀਂ ਹੋਰ ਕੋਈ ਕੰਮ ਕਰ ਲਓ। ਉਹੀ ਕੰਮ ਬੰਦਾ ਨਹੀਂ ਕਰ ਸਕਦਾ ਤਾਂ ਡਿਸੇਬਲ ਹੈ, ਭਾਵੇਂ ਹੋਰ ਕੰਮ ਕੋਈ ਕਰ ਸਕਦਾ। ਇਸੇ ਕਰਕੇ ਡਿਸੇਬਿਲਿਟੀ is very important.
ਜੀ, ਅੱਛਾ, ਮਾਰਗੇਜ ਦੀ ਗੱਲ ਕੀਤੀ ਜਾਵੇ ਤਾਂ ਆਮ ਤੌਰ ਦੇ ਉੱਤੇ ਬੈਂਕਾਂ ਦੇ ਵਿੱਚ ਵੀ ਲੋਕੀ ਸੋਚਦੇ ਵੀ ਸ਼ਾਇਦ ਉੱਥੋਂ ਸਾਨੂੰ ਸਹੀ ਬੈਠੂਗੀ, ਤਾਂ ਬੈਂਕ ਦੇ ਵਿੱਚ ਜਾਣ ਦੇ ਨੁਕਸਾਨ ਜਾਂ ਫਾਇਦੇ ਕੀ ਹੋ ਸਕਦੇ ਆ, ਔਰ ਆਪਣੇ ਤੌਰ ਦੇ ਉੱਤੇ ਜੇ ਪਰਸਨਲ ਕਰਵਾਉਣੀ ਆ ਤਾਂ ਉਹਦੇ ਕੀ ਨੁਕਸਾਨ ਤੇ ਫਾਇਦੇ ਆ?
ਹਾਂਜੀ, ਪਹਿਲੀ ਗੱਲ ਤਾਂ ਜੀ ਅਸੀਂ ਲੈਂਡਰ ਤੋਂ ਮੋਰਗੇਜ ਇੰਸ਼ੋਰੈਂਸ ਕਰਾਈ ਹੋਈ ਹੈ, ਪੈਸੇ ਅਸੀਂ ਦੇ ਰਹੇ ਹਾਂ, ਬੈਨੀਫੀਸ਼ੀਅਰੀ ਬੈਂਕ ਹੈ। ਹੁਣ ਇਹ ਵੀ ਪੈਸੇ ਆਪਦੇ ਆਪਦੇ ਆਪ ਅਸੀਂ ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰਨਾ ਕਿ ਬੈਂਕ ਨੂੰ ਪ੍ਰੋਟੈਕਟ ਕਰਨਾ, ਪਹਿਲਾਂ ਤਾਂ ਉਹ ਸੋਚੀਏ ਅਸੀਂ। ਇੱਕ ਚੀਜ਼ ਤੁਹਾਨੂੰ ਮਹਿੰਗੀ ਮਿਲਦੀ ਹੈ ਲੈਂਡਰ ਤੋਂ, ਤੁਸੀਂ ਆਪਦੀ ਲਾਈਫ ਇੰਸ਼ੋਰੈਂਸ ਸਸਤੀ ਹੈ। ਸਾਰਿਆਂ ਨਾਲੋਂ ਵੱਡਾ ਜਿਹੜਾ ਡਰਾਬੈਕ ਹੈਗਾ, ਅਸੀਂ ਪੈਸੇ ਦੇ ਰਹੇ ਹਾਂ, ਇਹ ਨਹੀਂ ਪਤਾ ਕਲੇਮ ਮਿਲਣਾ ਕਿ ਨਹੀਂ ਮਿਲਣਾ। ਉਦੋਂ ਕੰਪਨੀਆਂ ਬਾਅਦ ਚ ਚੈੱਕ ਕਰਦੀਆਂ ਵੀ ਤੁਸੀਂ ਮੋਰਗੇਜ ਇੰਸ਼ੋਰੈਂਸ ਲੈ ਲਈ, ਵੀ ਤੁਸੀਂ ਐਲੀਜੀਬਲ ਸੀ ਨਹੀਂ ਸੀਗੇ। ਭਾਵੇਂ ਤੁਸੀਂ 10 ਸਾਲ ਪੈਸੇ ਦੇ ਤੇ, ਕੰਪਨੀ ਕਹਿ ਦੇ ਸੌਰੀ, ਤੁਸੀਂ ਤਾਂ ਐਲੀਜੀਬਲ ਹੀ ਨਹੀਂ ਸੀ, ਤੁਸੀਂ ਇੰਸ਼ੋਰੈਂਸ ਤੋਂ ਭਾਵੇਂ ਪੈਸੇ ਦੇਈ ਜਾਂਦੇ ਹੋ। ਇੱਕ ਪਾਸੇ ਤੁਹਾਨੂੰ ਪਤਾ ਪੀਸ ਆਫ ਮਾਈਂਡ ਹੈ, ਤੁਹਾਡਾ ਮੈਡੀਕਲ ਹੋਇਆ, ਤੁਹਾਨੂੰ ਚਿੰਤਾ ਦੀ ਲੋੜ ਨਹੀਂ। ਜਿਹੜਾ ਪੀਸ ਆਫ ਪੇਪਰ ਹੈ, ਜਦੋਂ ਲੋੜ ਹੈ, ਅੱਵਲ ਤਾਂ ਲੋੜ ਨਾ ਪਵੇ, ਲੋੜ ਹੈ ਜੇ ਪੈਂਦੀ ਤਾਂ ਉਹ ਚੀਜ਼ ਪੇਪਰ ਕੰਮ ਕਰੂਗਾ। ਤੇ it's win win situation. ਤੇ ਇਹ ਸਾਰੀਆਂ ਚੀਜ਼ਾਂ ਜੀ ਦੇਖਦੇ ਆ, ਅਸੀਂ ਪੈਸੇ ਦੇ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਕਵਰੇਜ ਮਿਲਣੀ ਕਿ ਨਹੀਂ, ਇਦੋਂ ਵੱਡਾ ਡਰਾਬੈਕ ਕੀ ਹੋ ਸਕਦਾ। ਤਾਂ ਮੈਂ ਹਰੇਕ ਨੂੰ ਐਨਕਰੇਜ ਕਰਾਂ, ਜੇ ਮੋਰਗੇਜ ਇੰਸ਼ੋਰੈਂਸ ਕੋਈ ਲਈ ਹੋਈ ਹੈ, ਬਿਲਕੁਲ ਆਪਦੀ ਪਰਸਨਲ ਲਾਈਫ ਇੰਸ਼ੋਰੈਂਸ ਕਰਾਓ, ਤੁਹਾਨੂੰ ਫਾਇਦੇ ਹੀ ਫਾਇਦੇ ਨੇ। They don't have to think, just contact Think Insurance.
ਜੀ, ਅੱਛਾ, ਜਿਹੜੇ ਲੋਕ ਹਜੇ ਵੀ ਸੋਚ ਰਹੇ ਨੇ ਵੀ ਹੁਣ ਅਸੀਂ ਵਿਜ਼ਿਟ ਕਰੀਏ ਇੰਸ਼ੋਰੈਂਸ ਬਾਰੇ ਜਾਂ ਫਿਰ ਚਲੋ ਥੋੜੀ ਦੇਰ ਬਾਅਦ ਮਤਲਬ ਸੋਚ ਲਵਾਂਗੇ ਇਸ ਬਾਰੇ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਥਿੰਕ ਇੰਸ਼ੋਰੈਂਸ ਵੱਲੋਂ?
ਇਹ ਹੈ ਵੀ ਅਣਗਹਿਲੀ ਨਾ ਕਰੀਏ। ਜਿੱਦਾਂ ਮੈਂ ਗੱਲ ਕਰ ਵੀ ਇੰਸ਼ੋਰੈਂਸ ਉਦੋਂ ਹੀ ਮਿਲਦੀ। ਹੁਣ ਬਹੁਤ ਅਮੀਰ ਬੰਦੇ ਨੇ, ਕਹਿੰਦੇ ਸਾਨੂੰ ਇੰਸ਼ੋਰੈਂਸ ਚਾਹੀਦੀ ਹੈ, ਪਰ ਉਹਨਾਂ ਦੀ ਸਿਹਤ ਅਲਾਉ ਨਹੀਂ ਕਰਦੀ। ਸੋ ਅਸੀਂ ਇਹ ਨਾ ਸੋਚੀਏ ਕੱਲ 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 ਕਦੇ ਨਹੀਂ ਆਉਣਾ, ਜਿਹੜਾ ਕੱਲ ਨਿਕਲ ਗਿਆ ਉਹ ਵੀ ਵਧੀਆ ਟਾਈਮ 'ਚ ਇੰਸ਼ੋਰੈਂਸ ਕਰਾਉਣ ਦਾ। ਇਸ ਕਰਕੇ ਵੀ ਜੇ ਜ਼ਰੂਰਤ ਹੈਗੀ ਹੈ, ਜ਼ਰੂਰਤਾਂ ਦੇ ਹਿਸਾਬ ਨਾਲ ਤੁਸੀਂ ਪ੍ਰੋਫੈਸ਼ਨਲ ਨਾਲ ਬੈਠੋ। ਤੁਸੀਂ ਇਹ ਨਹੀਂ ਵੀ ਆਪਾਂ ਚਾਰ ਫੈਮਿਲੀ 'ਚ ਬੈਠੇ ਹਾਂ ਤੇ ਵੀ ਦੋਸਤਾਂ ਨਾਲ ਬੈਠੇ ਹਾਂ, ਉੱਥੇ ਆਪਾਂ ਸਲਾਹ ਕਰ ਲਈਏ, ਉੱਥੇ ਡਿਸੀਜਨ ਬਣਾ ਲਈਏ। ਕਿਉਂ ਜੇ ਹੁਣ ਮੈਨੂੰ ਡੈਂਟਲ ਇਸ਼ੂ ਹੈ ਤਾਂ ਮੈਂ ਡੈਂਟਿਸਟ ਕੋਲੇ ਜਾਊਂਗਾ, ਮੈਨੂੰ ਲੀਗਲ ਇਸ਼ੂ ਮੈਂ ਲਾਇਰ ਕੋਲੇ ਜਾਊਂਗਾ, ਫਿਰ ਉੱਥੋਂ ਸਲਾਹ ਲਵਾਂਗਾ। ਇਸੇ ਕਰਕੇ ਜੇ ਫਾਈਨੈਂਸ਼ੀਅਲ ਮੈਟਰ ਹੈ, ਤੁਸੀਂ ਇੰਸ਼ੋਰੈਂਸ ਐਡਵਾਈਜ਼ਰ ਦੇ ਨਾਲ ਬਹਿ ਕੇ ਫਿਰ ਤੁਸੀਂ ਦੇਖ ਸਕਦੇ ਹੋ ਕੀ ਤੁਹਾਡੀਆਂ ਜ਼ਰੂਰਤਾਂ ਨੇ। Don't ignore it. Ignore ਕਰੇ ਨਾ ਸਾਡੇ ਰਿਸਕ ਚਲੇ ਨਹੀਂ ਜਾਣੇ, ਰਿਸਕ ਉੱਥੇ ਹੀ ਰਹਿਣੇ ਨੇ। ਇਸੇ ਕਰਕੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਹਨੂੰ ਅਸੀਂ ਇਗਨੋਰ ਨਾ ਕਰੀਏ ਜੀ।
ਜੀ, thank you so much.
Thank you.
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।